ਦੇਖੋ, ਸਪਸ਼ਟ ਹੈ, ਸੁਖਦੇਵ ਸਿੰਘ ਢੀਂਡਸਾ ਐਸਜੀਪੀਸੀ ਦੇ ਪ੍ਰਧਾਨ ਰਹੇ, bibijagirkaur, ਸਿਕੰਦਰ ਸਿੰਘ ਮਲੂਕਾ, ਤੁਸੀਂ, ਵਡਾਲਾ ਜੀ, ਹੋਰ ਕਈ ਕੱਦਾਵਰ ਆਗੂ। Akalidal ਦੀ ਜਿਹੜੀ ਮੌਜੂਦਾ ਕਾਬਜ਼ ਲੀਡਰਸ਼ਿਪ ਹੈ, ਉਹਦੇ ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸਾਰਿਆਂ ਨੂੰ, ਤੇ ਹੁਣ ਤੁਹਾਡੇ ਲਈ ਫਿਰ ਕਿਹੜਾ ਰਾਹ ਬਚਿਆ ਪ੍ਰੋਫੈਸਰ ਸਾਹਿਬ?
ਪਹਿਲੀ ਗੱਲ ਤਾਂ ਜਗਤਾਰ ਜੀ, ਬਾਹਰ ਦਾ ਰਸਤਾ ਦਿਖਾਉਣ ਵਾਲੇ ਕੌਣ ਹੁੰਦੇ ਆ? ਜਿਹੜੇ ਬੰਦਿਆਂ ਨੇ ਕਦੇ 5 ਮਿੰਟ ਜੇਲ੍ਹ ਨਹੀਂ ਗਏ, ਸੰਘਰਸ਼ ਮੋਰਚੇ 'ਚ, ਜਦੋਜਹਿਦ 'ਚ ਕਦੇ ਹਿੱਸਾ ਨਹੀਂ ਪਾਇਆ, ਬਲਕਿ ਮਾਫੀਨਾਮੇ ਲਿਖ ਕੇ ਥਾਣਿਆਂ ਵਿੱਚੋਂ ਭੱਜੇ ਨੇ। ਸੋ ਮੇਰਾ ਮਤਲਬ ਵੀ ਇਹ ਲੋਕ ਅੱਜ ਮਤਲਬ ਜਿਵੇਂ ਨਾ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਸੀਈਓ ਮਤਲਬ ਇੱਕ ਕਿਸੇ ਨੂੰ ਡਾਇਰੈਕਟਰ ਰੱਖ ਲੇ, ਕਿਸੇ ਨੂੰ ਨਾ ਰੱਖ ਲੇ, ਮਤਲਬ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ ਪਾਰਟੀ ਸਮਝ ਰਹੇ ਨੇ। ਜਿਹੜਾ ਪ੍ਰਧਾਨ ਆ ਵੀ ਉਹਦੇ ਤੇ ਇੰਨੇ ਗੰਭੀਰ ਇਲਜ਼ਾਮ ਲੱਗ ਗਏ ਵੀ ਇੱਕ ਡੇਰਾ ਸਰਸਾ ਵਾਲੇ ਦੇ ਦੀਆਂ ਜਾਲੀ ਚਿੱਠੀਆਂ ਬਣਾ ਲਈਆਂ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਦੋਸ਼ੀ ਵਿਅਕਤੀ ਉਹਨੂੰ ਘਰੇ ਬੁਲਾ ਕੇ ਚਾਹਾਂ ਪਿਲਾਉਂਦੇ ਰਹੇ। ਇਹ ਤਾਂ ਇਹਨਾਂ ਨੂੰ ਪਤਾ ਹੋਵੇਗਾ ਨਾ, ਨਾਗਪੁਰ ਨਾਲ ਜਦੋਂ ਤਾਂ ਵਜ਼ੀਰੀਆਂ ਲੈਂਦੇ ਸੀ ਉਦੋਂ ਨਾਗਪੁਰ ਨਾਲ ਸਾਂਝ ਸੀ, ਉਦੋਂ ਨਾਗਪੁਰ ਠੀਕ ਸੀ, ਤੇ ਹੁਣ ਰਿਹਾ ਨਹੀਂ ਕੁਛ ਪੱਲੇ, ਹੁਣ ਨਾਗਪੁਰ ਨੂੰ ਦੋਸ਼ ਦੇਈ ਜਾਂਦੇ ਆ। ਚਲੋ ਮੈਂ ਕਿਸੇ ਦੀ ਨੁਕਤਾਚੀਨੀ ਨਹੀਂ ਕਰਦਾ, ਉਦੋਂ ਹਾਲਾਤ ਜਿਹੜੇ ਸੀ ਉਹ ਵੱਖਰੀ ਗੱਲ ਆ, ਪਰ ਕੱਲਾ ਮੇਰਾ ਪਰਿਵਾਰ ਆ, ਮੇਰਾ ਬੇਟਾ, ਅਸੀਂ ਚੋਣ ਵੀ ਜਿੱਤੇ ਸਨੌਰ ਤੋਂ, ਪਰ ਅਸੀਂ ਗਏ ਵੀ ਨਹੀਂ ਡੇਰੇ ਸਰਸੇ ਦੇ। ਕੱਢਣ ਸਾਡਾ ਰਿਕਾਰਡ, ਜੇ ਅਸੀਂ ਗਏ ਹੁੰਦੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਤਲਬ ਕੀਤੇ ਸਾਰੇ, ਸੇਵਾ ਲਾਈ ਸਾਰਿਆਂ ਨੂੰ, ਤੇ ਸਾਨੂੰ ਕਿਉਂ ਨਾ ਲਾਈ, ਸਾਨੂੰ ਕਿਉਂ ਨਾ ਤਲਬ ਕੀਤਾ, ਅਸੀਂ ਗਏ ਨਹੀਂ। ਇਹ ਕਿਉਂ ਨਹੀਂ ਕਹਿੰਦੇ ਵੀ ਜੇ ਸਭ ਤੋਂ ਵੱਧ ਤਸ਼ੱਦਦ ਸਿਹਾ NSA ਦੋ ਵਾਰੀ ਕਿਸੇ ਤੇ ਲੱਗੀ ਤਾਂ ਮੇਰੇ ਤੇ ਲੱਗੀ ਆ ਅੱਜ ਦੀ ਅਕਾਲੀ ਲੀਡਰਸ਼ਿਪ ਦੇ ਵਿੱਚ। ਜੇ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਤੋਂ ਬਾਅਦ ਦੋ ਵਾਰ NSA ਲਗਾਤਾਰ ਕਿਸੇ ਤੇ ਲੱਗੀ ਤਾਂ ਮੇਰੇ ਤੇ ਲੱਗੀ। NSA ਮੈਨੂੰ ਗ੍ਰਿਫਤਾਰ ਕਰ ਲਿਆ ਧਰਮਯੁੱਧ ਮੋਰਚੇ ਵੇਲੇ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ। ਜਦੋਂ ਕਹਿੰਦੇ ਇੰਤਹਾ ਹੋ ਗਈ, ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਉਦੋਂ ਫਿਰ ਸਾਨੂੰ ਕਦਮ ਪੁੱਟਿਆ ਪਿਆ। ਤੇ ਇਸ ਗੱਲ, ਇਸ ਦੇਰੀ ਦੀ ਅਸੀਂ ਖਿਮਾ ਜਾਚਕਾ ਵੀ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਗੁਰੂ ਤੋਂ, ਗੁਰੂ ਦੇ ਪੰਥ ਤੋਂ।
ਆਮੋ ਸਾਹਮਣੇ ਪ੍ਰੋਗਰਾਮ ਜਗਤਾਰ ਸਿੰਘ ਸਿੱਧੂ ਨੂੰ ਦਰਸ਼ਕਾਂ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ। ਆਪਾਂ ਸਾਰੇ ਜਾਣਦੇ ਹਾਂ ਸ਼੍ਰੋਮਣੀ Akalidal ਅੰਦਰ ਲੀਡਰਸ਼ਿਪ ਦੇ ਸਵਾਲ ਨੂੰ ਲੈ ਕੇ ਵੱਡਾ ਘਮਸਾਨ। ਅਕਸਰ ਮੈਂ ਇਹ ਗੱਲ ਆਖ ਰਿਹਾ ਕਿ ਹੁਣ ਘਮਸਾਨ ਨਹੀਂ, ਹੁਣ ਤਾਂ ਦੋਫਾੜ ਹੋਣ ਵੱਲ ਗੱਲ ਚਲੀ ਗਈ ਹੈ। Akalidal ਦੀ ਬਰਬਾਦੀ ਲਈ ਕਿਹੜੇ ਮੁੱਦੇ ਜ਼ਿੰਮੇਵਾਰ, ਇਹਨਾਂ ਮਾਮਲਿਆਂ ਤੇ ਭਵਿੱਖ ਨਾਲ ਵੀ ਜੁੜਿਆ ਸਵਾਲ। ਆਪਾਂ ਸ਼੍ਰੋਮਣੀ Akalidal ਦੇ ਕੱਦਾਵਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਨੂੰ ਬੇਨਤੀ ਕੀਤੀ ਹੈ, ਆਪਣੇ ਪੈਨਲ ਤੇ ਚੈਨਲ ਤੇ ਆਏ ਹੈ, ਆਪਾਂ ਉਹਨਾਂ ਤੋਂ ਲਵਾਂਗੇ ਸਵਾਲ। ਆਓ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਫਿਰ ਲਵਾਂਗੇ ਸਵਾਲ। ਪ੍ਰੋਫੈਸਰ ਸਾਹਿਬ, ਜੀ ਆਇਆਂ ਨੂੰ, welcome ਤੁਹਾਡਾ ਮੇਰੀ ਟੀਮ ਵੱਲੋਂ, ਮੇਰੇ ਦਰਸ਼ਕਾਂ ਵੱਲੋਂ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ ਜਗਤਾਰ ਜੀ,
ਮਿਹਰਬਾਨੀ। ਪ੍ਰੋਫੈਸਰ ਸਾਹਿਬ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੇਖੋ ਸਪਸ਼ਟ ਹੈ, ਸੁਖਦੇਵ ਸਿੰਘ ਢੀਂਡਸਾ ਐਸਜੀਪੀਸੀ ਦੇ ਪ੍ਰਧਾਨ ਰਹੇ, bibijagirkaur, ਸਿਕੰਦਰ ਸਿੰਘ ਮਲੂਕਾ, ਤੁਸੀਂ, ਵਡਾਲਾ ਜੀ, ਹੋਰ ਕਈ ਕੱਦਾਵਰ ਆਗੂ। Akalidal ਦੀ ਜਿਹੜੀ ਮੌਜੂਦਾ ਕਾਬਜ਼ ਲੀਡਰਸ਼ਿਪ ਹੈ, ਉਹਦੇ ਵੱਲੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸਾਰਿਆਂ ਨੂੰ, ਤੇ ਹੁਣ ਤੁਹਾਡੇ ਲਈ ਫਿਰ ਕਿਹੜਾ ਰਾਹ ਬਚਿਆ ਪ੍ਰੋਫੈਸਰ ਸਾਹਿਬ?
ਪਹਿਲੀ ਗੱਲ ਤਾਂ ਜਗਤਾਰ ਜੀ, ਬਾਹਰ ਦਾ ਰਸਤਾ ਦਿਖਾਉਣ ਵਾਲੇ ਕੌਣ ਹੁੰਦੇ ਆ? ਜਿਹੜੇ ਬੰਦਿਆਂ ਨੇ ਕਦੇ 5 ਮਿੰਟ ਜੇਲ੍ਹ ਨਹੀਂ ਗਏ, ਸੰਘਰਸ਼ ਮੋਰਚੇ 'ਚ ਜਦੋਜਹਿਦ 'ਚ ਕਦੇ ਹਿੱਸਾ ਨਹੀਂ ਪਾਇਆ, ਬਲਕਿ ਮਾਫੀਨਾਮੇ ਲਿਖ ਕੇ ਥਾਣਿਆਂ ਵਿੱਚੋਂ ਭੱਜੇ ਨੇ। ਜਦੋਂ ਅਸੀਂ ਆ ਬਲੈਕ ਥੰਡਰ ਹੋਇਆ, ਜਗਤਾਰ ਜੀ ਤੁਸੀਂ ਤਾਂ ਇੱਥੇ ਸੀਗੇ ਚੰਡੀਗੜ੍ਹ, ਸ਼੍ਰੋਮਣੀ Akalidal ਨੇ ਬਲੈਕ ਥੰਡਰ ਦੇ ਵਿਰੋਧ ਦੇ ਵਿੱਚ ਮੁਜ਼ਾਹਰਾ ਕੀਤਾ ਤੇ ਮੁਜ਼ਾਹਰੇ ਦੇ ਵਿੱਚ ਪੁਲਿਸ ਸਾਨੂੰ ਫੜ ਕੇ ਲੈ ਗਈ ਬੁੜੈਲ ਜੇਲ੍ਹ ਦੇ ਵਿੱਚ। ਤਰਲੋਚਨ ਸਿੰਘ ਤੋੜ, ਜਥੇਦਾਰ ਜਾਗਰ ਸਿੰਘ ਵਡਾਲੀ ਵਰਗੇ, ਦੁਰ ਸਾਹਿਬ ਹੋਰ ਸਾਰੇ ਨਾਲ ਸੀ। ਇਹ 17 ਦੇ ਥਾਣੇ ਵਿੱਚੋਂ ਆਪਣਾ ਮਹੇਸ਼ਿੰਦਰ ਗਰੇਵਾਲ ਮਤਲਬ ਮਾਫੀਨਾਮਾ ਦੇ ਕੇ ਘਰ ਨੂੰ ਭੱਜ ਗਿਆ। ਸਾਨੂੰ 2 ਮਹੀਨੇ ਬਲੈਕ ਥੰਡਰ ਦੇ ਵਿਰੋਧ ਦੇ ਵਿੱਚ ਬੁੜੈਲ ਜੇਲ੍ਹ 'ਚ ਰੱਖਿਆ। ਸੋ ਆਪਣਾ ਸਾਬਕਾ ਵਿੱਤ ਮੰਤਰੀ ਸਾਹਿਬ ਬਲਵੰਤ ਸਿੰਘ ਵੀ ਹੁੰਦੇ ਸੀ। ਸੋ ਮੇਰਾ ਮਤਲਬ ਵੀ ਇਹ ਲੋਕ ਅੱਜ ਮਤਲਬ ਜਿਵੇਂ ਨਾ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਦਾ ਸੀਈਓ ਮਤਲਬ ਇੱਕ ਕਿਸੇ ਨੂੰ ਡਾਇਰੈਕਟਰ ਰੱਖ ਲਏ, ਕਿਸੇ ਨੂੰ ਨਾ ਰੱਖ ਲਏ, ਮਤਲਬ ਮਤਲਬ ਪ੍ਰਾਈਵੇਟ ਲਿਮਟਿਡ ਕੰਪਨੀ ਵਾਂਗੂ ਪਾਰਟੀ ਸਮਝ ਰਹੇ ਨੇ। ਕਹਿੰਦੇ ਜੀ ਹੁਣ ਜਿਹੜਾ ਉਹਨਾਂ ਦਾ ਫੈਸਲਾ ਮਤਲਬ ਉਹਨੂੰ ਰੱਦ ਕਰਤਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਬਤੌਰ ਸਰਪ੍ਰਸਤ ਕਿਉਂਕਿ ਉਹਨੇ ਇੱਕ ਜ਼ਿੰਮੇਵਾਰੀ ਸਮਝੀ, ਉਹਨੇ ਮਹਿਸੂਸ ਕੀਤਾ ਵੀ ਯਾਰ ਪਾਰਟੀ ਖਿੰਡ ਰਹੀ ਆ, ਪਾਰਟੀ ਟੁੱਟ ਰਹੀ ਆ, ਬਰਬਾਦ ਹੋ ਰਹੀ ਆ ਔਰ ਮਤਲਬ ਬੇਦਰਦੀ ਨਾਲ ਪਾਰਟੀ ਨੂੰ ਰੋਲਣ ਲੱਗੇ ਨੇ।
ਜੀ,
ਉਹਨਾਂ ਨੇ ਇੱਕ ਸੁਹਿਰਦਤਾ ਦਿਖਾ ਕੇ ਉਹ ਫੈਸਲਾ ਰੱਦ ਕਰਿਆ ਤੇ ਨਾਲੇ ਕਿਹਾ ਵੀ ਜਿਹੜੇ ਡੈਲੀਗੇਟਸ ਨੇ, ਜਿਹੜੇ ਜਿੰਦ ਜਾਨ ਹੁੰਦੇ ਨੇ ਪਾਰਟੀ ਦੀ, ਬੁਨਿਆਦ ਹੁੰਦੇ ਨੇ ਪਾਰਟੀ ਦੀ, ਵੀ ਉਹਨਾਂ ਨੂੰ ਸੱਦ ਕੇ ਅਸੀਂ ਨਵੀਂ ਰੂਪਰੇਖਾ ਤਿਆਰ ਕਰਾਂਗੇ, ਕਿਉਂਕਿ ਪਾਰਟੀ ਹੈਡਲੈਸ ਹੋ ਗਈ। ਪਾਰਟੀ ਦਾ ਜਿਹੜਾ ਪ੍ਰਧਾਨ ਆ ਵੀ ਉਹਦੇ ਤੇ ਇੰਨੇ ਗੰਭੀਰ ਇਲਜ਼ਾਮ ਲੱਗ ਗਏ ਵੀ ਇੱਕ ਡੇਰਾ ਸਰਸਾ ਵਾਲੇ ਦੇ ਦੀਆਂ ਜਾਲੀ ਚਿੱਠੀਆਂ ਬਣਾ ਲਈਆਂ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਜਿਹੜਾ ਦੋਸ਼ੀ ਵਿਅਕਤੀ ਉਹਨੂੰ ਘਰੇ ਬੁਲਾ ਕੇ ਚਾਹਾਂ ਪਿਲਾਉਂਦੇ ਰਹੇ, ਚਿੱਠੀਆਂ ਤੇ ਸੋਧਾਂ ਕਰਾਉਂਦੇ ਰਹੇ, ਚਿੱਠੀਆਂ ਆਦਾਨ ਪ੍ਰਦਾਨ ਕਰਾਉਂਦੇ ਰਹੇ। ਅੱਜ ਜਿਹਨੂੰ ਕਹਿੰਦੇ ਆ ਜੀ ਉਹ bjp ਦੀ ਸਾਜ਼ਿਸ਼ ਆ, ਅੱਜ ਕਹਿੰਦੇ ਆ ਨਾਗਪੁਰ ਦੀ ਸਾਜ਼ਿਸ਼ ਆ। ਘਰੇ ਚਾਹਾਂ ਤਾਂ ਇਹ ਪਿਲਾਉਂਦੇ ਸੀ, ਚਿੱਠੀਆਂ ਦਾ ਆਦਾਨ ਪ੍ਰਦਾਨ ਇਹ ਕਰਾਉਂਦੇ ਸੀ, ਵਿਚੋਲਾ ਇਹਨਾਂ ਨੇ ਉਹਨੂੰ ਬਣਾਇਆ ਤੇ ਹੁਣ ਕਹਿੰਦੇ ਨਾਗਪੁਰ ਦੀ ਸਾਜ਼ਿਸ਼ ਆ।
ਪ੍ਰੋਫੈਸਰ ਸਾਹਿਬ,
ਸੋ ਮੇਰਾ ਮਤਲਬ ਇਹ ਪਰਦਾ ਪਾਉਣ ਲਈ ਨਾ ਜੀ, ਇਹ ਗੁਨਾਹਾਂ ਨੂੰ ਲੁਕਾਉਣ ਲਈ, ਲੋਕਾਂ ਦਾ ਧਿਆਨ ਹਟਾਉਣ ਲਈ, ਭਲਾ ਹੁਣ ਕੱਢਣੇ ਸ਼ੁਰੂ ਕਰਤੇ।
ਜੀ ਜੀ
2 ਮਹੀਨਿਆਂ ਤੋਂ ਜਗਤਾਰ ਜੀ, 2 ਮਹੀਨਿਆਂ ਤੋਂ ਸ਼੍ਰੋਮਣੀ Akalidal ਸੁਧਾਰ ਲਹਿਰ ਚੱਲ ਰਹੀ ਆ, ਇਹ ਅਚਾਨਕ ਇੱਕਦਮ ਕਿਵੇਂ ਯਾਦ ਆ ਗਈ? ਤੇ ਰਾਤੋਂ ਰਾਤ ਟੈਲੀਫੋਨ ਕਰਕੇ ਪ੍ਰਵਾਨਗੀ ਲਈ ਗਈ 2 ਮੈਂਬਰਾਂ ਤੋਂ। ਤੇ ਜਦੋਂ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਤੇ ਮਤਲਬ ਇੱਕ 4 ਦਹਾਕਿਆਂ ਬਾਅਦ ਐਡਾ ਵੱਡਾ ਇਕੱਠ ਹੋਇਆ ਤੇ ਆਹ ਜਿਹੜਾ ਸੱਚ ਉਜਾਗਰ ਹੋਣ ਲੱਗਿਆ, ਸੱਚ ਜਿਹੜਾ ਸੀ ਸਾਹਮਣੇ ਆਉਣ ਲੱਗਿਆ ਡੇਰਾ ਸਰਸਾ ਇਹਨਾਂ ਅੰਦਰ ਖਾਤੇ ਹੋਈਆਂ ਸਾਂਝਾਂ ਦਾ, ਉਦੋਂ ਫਿਰ ਘਬਰਾਹਟ ਜਾਣ ਕੇ ਆ ਫੈਸਲਾ ਕੀਤਾ, ਉਹਨੂੰ ਰੱਦ ਕਰਤਾ ਢੀਂਡਸਾ ਸਾਹਿਬ।
ਜੀ ਪ੍ਰੋਫੈਸਰ ਸਾਹਿਬ।
ਹੁਣ ਇਹ ਕਹਿੰਦੇ ਆ, ਇੱਕ ਗੱਲ ਦੱਸਣਾ ਚਾਹੁੰਦਾ ਜਗਤਾਰ ਜੀ, ਇਹ ਕਹਿੰਦੇ ਨੇ ਜੀ ਸਰਪ੍ਰਸਤ ਕੋਲ ਕੋਈ ਅਹੁਦਾ ਨਹੀਂ ਹੁੰਦਾ, ਉਹ ਤਾਂ ਕਹਿੰਦੇ ਸਰਪਲਸ ਹੁੰਦਾ।
ਜੀ ਜੀ
ਤੇ ਬਾਦਲ ਸਾਹਿਬ ਫਿਰ ਸਰਪਲਸ ਸੀ 2012 ਚ ਬਾਦਲ ਸਾਹਿਬ ਸਰਪ੍ਰਸਤ ਹੁੰਦਿਆਂ ਇਹਨੇ ਚੋਣ ਜਿਤਾਈ, ਰਾਜ ਲਿਆਂਦਾ ਇਹਨਾਂ ਨੂੰ, ਉਹਨੂੰ ਵੀ ਫਿਰ ਉਹ ਸਰਪਲਸ ਸੀ ਕਿਤੇ।
ਜੀ ਜੀ ਪ੍ਰੋਫੈਸਰ ਸਾਹਿਬ ਬਿਲਕੁਲ, ਪ੍ਰੋਫੈਸਰ ਸਾਹਿਬ ਇਸ
ਮਤਲਬ ਕਮਾਲ ਆ ਜੇ ਸਰਪ੍ਰਸਤ ਦਾ ਅਹੁਦਾ ਨਹੀਂ ਹੈ ਤਾਂ ਕੋਰ ਕਮੇਟੀ ਦਾ ਕਿਹੜਾ ਅਹੁਦਾ ਪ੍ਰਧਾਨ ਚ ਤੇ ਅਨੁਸ਼ਾਸਨ ਕਮੇਟੀ, ਪਰ ਨਾ ਅਨੁਸ਼ਾਸਨ ਕੋਰ ਕਮੇਟੀ ਆ ਵਿਧਾਨ ਦੇ ਵਿੱਚ।
ਮੈਂ ਬਿਲਕੁਲ ਤੁਹਾਨੂੰ ਮੈਂ ਇਸ ਮੁੱਦੇ ਤੇ ਪ੍ਰੋਫੈਸਰ ਦੋ ਸਵਾਲ ਜਿਹੜਾ ਹੈਗਾ, ਦੇਖੋ ਜਿੱਦਾਂ ਤੁਸੀਂ ਕਿਹਾ, ਇੱਕ ਤਾਂ ਨਾਗਪੁਰ ਦੇ ਮਾਮਲੇ 'ਚੋਂ ਕਹਿੰਦੇ ਕਿ ਜੋ ਕੁਝ ਸਾਰਾ ਹੋ ਰਿਹਾ ਹੈ ਇਹ ਨਾਗਪੁਰ ਦੇ ਚੱਕੇ ਵੇ ਬੋਲਦੇ ਆ। ਸੰਖੇਪ ਦੇ ਵਿੱਚ ਮੈਂ ਜਾਣਕਾਰੀ ਲੈਣਾ ਚਾਹਾਂਗਾ ਕਿਉਂਕਿ ਵੱਡਾ ਇਸ਼ੂ ਹੈ। ਕਹਿੰਦੇ ਸਾਰਾ ਜੋ ਕੁਝ ਕੀਤਾ ਜਾ ਰਿਹਾ ਨਾਗਪੁਰ ਵੱਲੋਂ ਹੀ ਕਰਵਾਇਆ ਜਾ ਰਿਹਾ।
ਇਹ ਤਾਂ ਇਹਨਾਂ ਨੂੰ ਪਤਾ ਹੋਵੇਗਾ ਨਾ, ਨਾਗਪੁਰ ਨਾਲ ਜਦੋਂ ਤਾਂ ਵਜ਼ੀਰੀਆਂ ਲੈਂਦੇ ਸੀ ਉਦੋਂ ਨਾਗਪੁਰ ਨਾਲ ਸਾਂਝ ਸੀ, ਉਦੋਂ ਨਾਗਪੁਰ ਠੀਕ ਸੀ, ਤੇ ਹੁਣ ਰਿਹਾ ਨਹੀਂ ਕੁਛ ਪੱਲੇ, ਹੁਣ ਨਾਗਪੁਰ ਨੂੰ ਦੋਸ਼ ਦੇਈ ਜਾਂਦੇ ਆ। ਹੁਣ ਮਤਲਬ ਗੱਲ ਤਾਂ ਇਹ ਦੱਸਣ ਦੀ ਗੱਲ ਆ ਵੀ ਕੀ ਇਹ ਮਤਲਬ ਜਿਹੜੀ ਉਹਦੀ ਆਈ ਆ ਪ੍ਰਦੀਪ ਕਲੇਰ ਨੇ, ਵੀ ਇਹ ਦੱਸਣ ਵੀ ਕੀ ਉਹਦੇ ਨਾਲ ਮੀਟਿੰਗਾਂ ਨਹੀਂ ਹੋਈਆਂ, ਕੀ ਚਿੱਠੀ ਜਿਹੜੀ ਹਿੰਦੀ ਦੀ Punjabi ਆਪੇ ਨਹੀਂ ਬਣਾਈ, ਕੀ ਉਹਦੇ ਚ ਖਿਮਾ ਜਾਚਕ ਸ਼ਬਦ ਆਪ ਨਹੀਂ ਲਿਖੇ, ਕੀ ਇਹ ਚਿੱਠੀਆਂ ਦਾ ਆਦਾਨ ਪ੍ਰਦਾਨ ਜੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਦੋਸ਼ੀ ਸੀ ਫਿਰ ਉਹਨੂੰ ਘਰੇ ਬੁਲਾ ਕੇ ਚਾਹ ਕਿਉਂ ਪਿਲਾਉਂਦੇ ਰਹੇ, ਉਹਨੂੰ ਵਿਚੋਲਾ ਕਿਉਂ ਬਣਾਉਂਦੇ ਰਹੇ?
ਉਹ ਤਾਂ ਸਰ ਇਹ ਕਹਿੰਦੇ ਹੈ, ਪ੍ਰੋਫੈਸਰ ਉਹ ਤਾਂ ਇਹ ਕਹਿੰਦੇ ਹੈ ਕਿ
ਪਰ ਇਹ ਗੱਲਾਂ ਇਹ ਕੀ ਤਰੀਕਾ ਹੋਇਆ ਵੀ ਨਾਲ ਹਦਾਇਤਾਂ ਨੇ
ਦੋਸ਼ੀ ਨੂੰ, ਪ੍ਰੋਫੈਸਰ ਸਾਹਿਬ ਇਹ ਕਹਿੰਦੇ ਕਿ ਦੋਸ਼ੀ ਨੂੰ ਹੀਰੋ ਬਣਾ ਰਹੇ ਆ, ਜਿਹੜਾ ਪ੍ਰਦੀਪ ਕਲੇਰ ਹੈ ਉਹ ਬੇਅਦਬੀ ਦਾ ਦੋਸ਼ੀ ਹੈ, ਕਹਿੰਦੇ ਹੀਰੋ ਬਣਾ ਰਹੇ ਆ ਉਹਨੂੰ।
ਹੀਰੋ ਤਾਂ ਫਿਰ ਹੀਰੋ ਅਸੀਂ ਬਣਾ ਰਹੇ ਹਾਂ ਕਿ ਇਹ ਬਣਾ ਰਹੇ ਆ? ਵਿਚੋਲਾ ਤਾਂ ਇਹਨਾਂ ਨੇ ਬਣਾਇਆ ਸੀ, ਚਿੱਠੀਆਂ ਦਾ ਆਦਾਨ ਪ੍ਰਦਾਨ ਕਰਾਉਂਦੇ ਰਹੇ, ਉਹ ਤੋਂ ਚਿੱਠੀਆਂ ਵੀ ਸੋਧਾਂ ਉਹਦੇ ਰਾਹੀਂ ਕਰਾਉਂਦੇ ਰਹੇ, ਤੇ ਹੀਰੋ ਤਾਂ ਇਹ ਅਸੀਂ ਕਾਹਦੇ ਬਣਾਏ?
ਜੀ ਜੀ
ਤਾਂ ਮਤਲਬ ਸੱਚ ਤਾਂ ਉਹਨੇ ਪ੍ਰਗਟ ਕਰਤਾ, ਹੁਣ ਉਹਨੂੰ ਹੀਰੋ ਬਣਾਉਣ ਦੀ ਗੱਲ ਸਾਡੇ 'ਚ ਪਾ ਰਹੇ ਆ, ਕਦੇ ਪਾ ਰਹੇ ਆ।
ਜੀ ਪ੍ਰੋਫੈਸਰ ਡੇਰੇ ਬਾਰੇ ਇੱਕ ਹੋਰ ਸਵਾਲ, ਡੇਰੇ ਬਾਰੇ।
ਜੇ ਇਹਨਾਂ ਨੂੰ ਸਾਰਾ ਕੁਝ ਮਿਲ ਜਾਏ ਫਿਰ ਸਾਰੇ ਕੁਝ ਠੀਕ ਆ।
ਜੀ ਜੀ ਪ੍ਰੋਫੈਸਰ ਜੀ ਜੀ ਡੇਰੇ ਬਾਰੇ ਪ੍ਰੋਫੈਸਰ ਇੱਕ ਹੋਰ ਸਵਾਲ ਸਿੱਧੇ ਤੌਰ ਤੇ।
ਇਹ ਸਿਰਫ ਆਪਣਾ ਜਿਹੜਾ ਨਾ ਇਹਨਾਂ ਦਾ ਜੋ ਕੁਝ ਇਹਨਾਂ ਨੇ ਗਲਤ ਕੰਮ ਕੀਤੇ ਨੇ ਉਹ ਨੰਗੇ ਹੋਣ ਨੂੰ, ਪਰ ਹੁਣ ਕਿਸੇ ਨਾ ਕਿਸੇ ਬਾਨੀ ਬਾਨੀ ਕਦੇ ਕਿਸੇ ਨੂੰ ਕੱਢਤਾ, ਕਿਸੇ ਨੂੰ ਰੱਖ ਲਿਆ, ਕਦੇ ਕਿਸੇ ਤੇ ਕੋਈ ਗੱਲ ਇਲਜ਼ਾਮ ਲਾਤਾ, ਕਿਸੇ ਤੇ ਕੋਈ ਲਾਤਾ। ਪਰ ਹੁਣ ਜਵਾਬ ਜਿਹੜੀ ਗੱਲ ਦਾ ਦੇਣਾ, ਕਹਿੰਦੇ ਇੱਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕਾਫਲਾ ਕਿਉਂ ਲੁੱਟਾ।
ਜੀ ਜੀ
ਮਤਲਬ ਜਿਹੜੀ ਅਸਲੀ ਕਾਰਨ ਆ ਉਹ ਦੱਸਣ ਵੀ ਇਹ ਵਿਚੋਲਾ
ਜੀ ਪ੍ਰੋਫੈਸਰ ਜੀ ਪ੍ਰੋਫੈਸਰ, ਤੁਹਾਡਾ ਵਿਊ ਪੁਆਇੰਟ ਇਸ ਮੁੱਦੇ ਤੇ ਆ ਗਿਆ। ਇੱਕ ਜਿਹੜਾ ਤੁਹਾਡੇ ਬਾਰੇ ਗੱਲ ਕੀਤੀ ਜਾ ਰਹੀ ਹੈ, ਉਹ ਕਹਿੰਦੇ ਵੀ ਡੇਰਾ ਮੁਖੀ ਨੂੰ ਆਪ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਾ ਕੇ ਮਿਲਦੇ ਰਹੇ ਹੈ ਤੇ ਚੰਦੂਮਾਜਰਾ ਹੁਣ ਸਾਡੇ ਤੇ ਕਹਿੰਦੇ ਦੋਸ਼ ਲਾ ਰਹੇ ਹੈ।
ਦੇਖੋ, ਇਹ ਸਰਾਸਰ ਝੂਠ ਆ। ਮੈਂ ਕਹਿੰਦਾ ਹੈਰਾਨੀ ਆ ਗੱਲ, ਮੈਂ ਤਾਂ ਬਲਕਿ ਮਾਣ ਨਾਲ ਗੌਰਵ ਨਾਲ ਕਹਿ ਸਕਦਾ, ਚਲੋ ਮੈਂ ਕਿਸੇ ਦੀ ਨੁਕਤਾਚੀਨੀ ਨਹੀਂ ਕਰਦਾ, ਉਦੋਂ ਹਾਲਾਤ ਜਿਹੜੇ ਸੀ ਉਹ ਵੱਖਰੀ ਗੱਲ ਆ, ਪਰ ਕੱਲਾ ਮੇਰਾ ਪਰਿਵਾਰ ਆ, ਮੇਰਾ ਬੇਟਾ, ਅਸੀਂ ਚੋਣ ਵੀ ਜਿੱਤੇ ਸਨੌਰ ਤੋਂ, ਪਰ ਅਸੀਂ ਗਏ ਵੀ ਨਹੀਂ ਡੇਰੇ ਸਰਸੇ ਦੇ। ਕੱਢਣ ਸਾਡਾ ਰਿਕਾਰਡ। ਜੇ ਅਸੀਂ ਗਏ ਹੁੰਦੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਤਲਬ ਕੀਤੇ ਸਾਰੇ, ਸੇਵਾ ਲਾਈ ਸਾਰਿਆਂ ਨੂੰ, ਤੇ ਸਾਨੂੰ ਕਿਉਂ ਨਾ ਲਾਈ, ਸਾਨੂੰ ਕਿਉਂ ਨਾ ਤਲਬ ਕੀਤਾ? ਅਸੀਂ ਗਏ ਨਹੀਂ।
ਇੱਕ ਸਵਾਲ
ਜਦੋਂ ਹਾਂਜੀ,
ਇੱਕ ਸਵਾਲ ਪ੍ਰੋਫੈਸਰ ਸਾਹਿਬ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਪਲੀਜ਼ ਆਪਣੀ ਗੱਲ ਜ਼ਰੂਰ ਕਰੋ, ਪਰ ਇੱਕ ਸਵਾਲ ਜੁੜਵਾ ਹੀ ਹੈ ਨਾਲ ਪਰਿਵਾਰਵਾਦ ਦੀ ਗੱਲ। ਉਹ ਕਹਿੰਦੇ ਸਾਨੂੰ ਤਾਂ ਕਹਿ ਰਹੇ ਕਿ ਸੁਖਬੀਰ ਬਾਦਲ ਜਿਹੜਾ ਪਰਿਵਾਰਵਾਦ ਹੈ, ਸਾਰਾ ਪਰਿਵਾਰ ਹੈ, ਉਹਨਾਂ ਦੇ ਮੈਡਮ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਹੈਗੇ ਆ, ਤੇ ਉਹ ਕਹਿੰਦੇ ਵੀ ਆਪ ਦੋਨੇ ਪਿਓ ਪੁੱਤਰ ਜਿਹੜੇ ਹੈਗੇ ਆ ਚੋਣਾਂ ਲੜਦੇ ਆ, ਪਰਿਵਾਰਵਾਦ ਕਹਿੰਦੇ ਆਪਣਾ ਨਹੀਂ ਦੇਖਦੇ।
ਇਹ ਕਿਉਂ ਨਹੀਂ ਕਹਿੰਦੇ ਵੀ ਜੇ ਸਭ ਤੋਂ ਵੱਧ ਤਸ਼ੱਦਦ ਸਿਹਾ, NSA ਦੋ ਵਾਰੀ ਕਿਸੇ ਤੇ ਲੱਗੀ ਤਾਂ ਮੇਰੇ ਤੇ ਲੱਗੀ ਅੱਜ ਦੀ ਅਕਾਲੀ ਲੀਡਰਸ਼ਿਪ ਦੇ ਵਿੱਚ। ਜੇ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਤੋਂ ਬਾਅਦ ਦੋ ਵਾਰ NSA ਲਗਾਤਾਰ ਕਿਸੇ ਤੇ ਲੱਗੀ ਤਾਂ ਮੇਰੇ ਤੇ ਲੱਗੀ। NSA ਮੈਨੂੰ ਗ੍ਰਿਫਤਾਰ ਕਰ ਲਿਆ ਧਰਮਯੁੱਧ ਮੋਰਚੇ ਵੇਲੇ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ, ਤੇ NSA ਮੈਨੂੰ ਰਿਹਾ ਕਰਤਾ 6 ਮਹੀਨਿਆਂ ਬਾਅਦ, ਪਰ 15 ਦਿਨਾਂ ਬਾਅਦ ਫੇਰ ਮੈਨੂੰ ਗ੍ਰਿਫਤਾਰ NSA 'ਚ ਕੀਤਾ। ਮੈਂ ਅੱਜ ਦੀ ਲੀਡਰਸ਼ਿਪ ਤੇ ਇਕੱਲਾ ਮੈਂ ਸੀ, ਜੇ ਦੋ ਵਾਰੀ ਮੇਰੇ ਤੇ NSA ਲੱਗ ਸਕਦਾ, ਕਿ ਮੇਰਾ ਬੇਟਾ ਟਿਕਟ ਨਹੀਂ ਲੈ ਸਕਦਾ? ਮੈਂ ਪਰਿਵਾਰਾਂ ਨੇ ਮੇਰੇ ਨੇ ਇੰਨੇ ਮਤਲਬ ਮੁਸੀਬਤਾਂ ਸਹੀਆਂ, ਛੋਟੀ ਜਿਹੀ ਉਮਰ ਦੇ ਵਿੱਚ ਸਭ ਤੋਂ ਵੱਧ ਉਮਰ ਮਤਲਬ ਜੇਲ੍ਹ ਮੈਂ ਕੱਟੀ, ਸਭ ਤੋਂ ਵੱਧ ਸਮਾਂ ਜੇਲ੍ਹ 'ਚ ਮੈਂ ਰਿਹਾ, ਛੋਟੀ ਉਮਰ ਸਭ ਤੋਂ ਸਖਤ ਕਾਨੂੰਨ ਜਿਹੜਾ ਹੈ ਮਿੱਸਾ ਮੈਂ ਝੱਲਿਆ, ਤੇ ਅਸੀਂ ਤਸ਼ੱਦਦ ਸਹਿ ਕੇ, ਜੇਲ੍ਹਾਂ ਕੱਟ ਕੇ, ਮਤਲਬ ਕੁਰਬਾਨੀਆਂ ਕਰਕੇ ਰਾਜਨੀਤੀ 'ਚ ਆਏ। ਨਾਲੇ ਮੈਂ ਜਗਤਾਰ ਜੀ ਇੱਕ ਹੋਰ ਦੱਸਣਾ ਚਾਹੁੰਦਾ ਮੈਂ ਕਦੇ ਮੰਗ ਕੇ ਨਹੀਂ ਲਈ, ਹਮੇਸ਼ਾ ਪਾਰਟੀ, ਇਹ ਠੀਕ ਆ, ਮੈਨੂੰ ਇਸ ਗੱਲ ਦਾ ਮਾਣ ਆ ਕਿ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਰਹੀ, ਪਰ ਪਾਰਟੀ ਨੂੰ ਵੀ ਮੈਂ ਮਾਣ ਲੈ ਕੇ ਦਿੱਤਾ।
ਜੀ,
ਪਟਿਆਲੇ ਦੀ ਪਾਰਲੀਮੈਂਟ ਕੋਈ ਲੜਨ ਨੂੰ ਤਿਆਰ ਨਹੀਂ ਸੀ, ਮਿੰਨਤਾਂ ਕਰਨੀਆਂ ਸੀ। ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਕੋਈ ਅਕਾਲੀ ਚੋਣ ਨਹੀਂ ਸੀ ਲੜਨਾ ਚਾਹੁੰਦਾ, ਲਗਾਤਾਰ ਕਾਂਗਰਸ ਜਿੱਤਦੀ ਆਈ ਸੀ ਉੱਥੋਂ। ਪਹਿਲਾਂ ਗਿਆਨੀ ਜੈਲ ਸਿੰਘ ਦਾ ਸਭ ਤੋਂ ਨੇੜੇ ਦਾ ਬੰਦਾ ਸੀ ਸੰਤ ਰਾਮ ਸਿੰਗਲਾ, ਕਾਂਗਰਸ ਦੀ ਜਿੱਤੀ ਹੋਈ ਸੀਟ ਨੂੰ ਮੈਂ ਹਰਾਇਆ ਤੇ ਮੈਂ ਜਿੱਤਿਆ ਉਹਨੂੰ ਹਰਾ ਕੇ। ਫਿਰ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਕੋਈ ਖੜਨ ਨੂੰ ਤਿਆਰ ਨਹੀਂ ਸੀ ਪਟਿਆਲੇ ਤੋਂ, ਮੈਨੂੰ ਖੜਾਇਆ ਤੇ ਜਿੱਤਿਆ, ਪਾਰਟੀ ਨੂੰ ਮਾਣ ਦਿੱਤਾ। ਤੇ ਡਕਾਲੇ ਦੀ ਸੀਟ 77 ਦੇ ਵੀ ਅਕਾਲੀ ਹਾਰ ਗਏ, 77 ਦੇ ਵੀ ਕਾਂਗਰਸ ਜਿੱਤੀ ਸੀ ਉੱਥੋਂ ਡਕਾਲੇ ਤੋਂ, 80 'ਚ ਵੀ ਕਾਂਗਰਸ ਜਿੱਤੀ ਸੀ ਡਕਾਲੇ ਤੋਂ, ਤਾਂ ਹਾਰੀ ਹੋਈ ਸੀਟ ਮੈਨੂੰ ਲੜਾਤੀ 85 'ਚ, ਮੈਂ ਕਾਂਗਰਸ ਹਰਾਈ ਤੇ ਮੈਂ ਜਿੱਤਿਆ ਉੱਥੋਂ। ਸ੍ਰੀ ਅਨੰਦਪੁਰ ਸਾਹਿਬ ਦੀ ਸੀਟ Akalidal ਹਾਰਦਾ ਆ ਰਿਹਾ ਸੀ, ਅੰਬਿਕਾ ਸੋਨੀ ਸ਼੍ਰੀਮਤੀ ਸੋਨੀਆ ਗਾਂਧੀ ਦੀ ਸਭ ਤੋਂ ਨੇੜੇ ਦੀ ਸੀ, ਉਹਦੇ ਮੁਕਾਬਲੇ ਮੈਨੂੰ ਖੜਾਇਆ, ਮੈਂ ਉਹਨੂੰ ਹਰਾਇਆ ਤੇ ਮੈਂ ਜਿੱਤ ਕੇ ਸ਼੍ਰੋਮਣੀ Akalidal ਨੂੰ ਮਾਣ ਲੈ ਕੇ ਦਿੱਤਾ।
ਜੀ ਪ੍ਰੋਫੈਸਰ ਸਾਹਿਬ।
ਪ੍ਰੋਫੈਸਰ ਸਾਹਿਬ, ਬਿਲਕੁਲ ਠੀਕ ਹੈ।
ਐਮਪੀ ਸੀ ਮੈਂ, ਮੇਰੀ ਗੱਲ ਸੁਣੋ, ਮੈਂ ਐਮਪੀ ਸੀ, ਮੋਹਾਲੀ ਰਹਿੰਦਾ ਸੀ। ਅਸੀਂ ਮੋਹਾਲੀ ਤੋਂ ਲੜਨਾ ਚਾਹੁੰਦੇ ਸੀ, ਮੇਰਾ ਬੇਟਾ ਤਾਂ ਅਸੀਂ ਉੱਥੇ ਕੰਮ ਕਰ ਰਹੇ ਸੀ। ਤੇ ਪਰ ਆਖਰੀ ਟਾਈਮ 20 ਦਿਨ ਪਹਿਲਾਂ ਚੋਣਾਂ ਤੋਂ ਬਾਦਲ ਸਾਹਿਬ ਨੇ ਮੇਰੇ ਬੇਟੇ ਨੂੰ ਕਹਿਤਾ ਕਿ ਮੈਨੂੰ ਆ ਬੁਲਾ ਕੇ ਘਰੇ, ਕਹਿੰਦੇ ਜੀ ਸਨੌਰ ਦੀ ਕੋਈ ਚੋਣ ਲੜਨ ਨੂੰ ਤਿਆਰ ਨਹੀਂ ਜੀ, ਸਨੌਰ ਹਾਰੀ ਹੋਈ ਸੀਟ ਆ, ਤੁਹਾਡਾ ਪਰਿਵਾਰ ਇਹ ਜਿੱਤ ਸਕਦਾ, ਜੇ ਤੁਸੀਂ ਜਾ ਕੇ ਉੱਥੇ ਬੇਟੇ ਨੂੰ ਲੜਾਓ ਤਾਂ ਪਾਰਟੀ ਦੀ ਇੱਜ਼ਤ ਰਹਿ ਸਕਦੀ ਹੈ, ਨਹੀਂ ਇਹ ਸੀਟ ਹਾਰ ਰਹੇ ਆ ਲਗਾਤਾਰ।
ਜੀ
ਤੇ ਮੇਰੇ ਬੇਟੇ ਨੂੰ ਉੱਥੇ ਭੇਜਤਾ। ਅਸੀਂ ਹਾਰੀ ਹੋਈ ਸੀਟ ਉਹ ਜਿੱਤੀ, ਕੇਵਲ 19 MLA ਜਿੱਤੇ ਸੀ 17, ਤੇ ਉਹਨਾਂ ਵਿੱਚੋਂ ਮੇਰਾ ਬੇਟਾ ਜਿੱਤਿਆ।
ਜੀ ਪ੍ਰੋਫੈਸਰ ਸਾਹਿਬ, ਬਿਲਕੁਲ ਜਿਹੜਾ ਬਿਲਕੁਲ
ਚਾਰ ਜ਼ਿਲ੍ਹਿਆਂ ਵਿੱਚ, ਚਾਰ ਜ਼ਿਲ੍ਹਿਆਂ ਵਿੱਚੋਂ ਕੇਵਲ ਸੀ, ਤੇ ਨਾਲੇ ਸਰਸਿਆਂ ਦੇ ਡੇਰੇ ਨਹੀਂ ਅਸੀਂ ਜਾ ਕੇ ਆਏ ਸੀ।
ਤੁਹਾਡਾ ਵਿਊ ਪੁਆਇੰਟ ਆ ਗਿਆ ਪ੍ਰੋਫੈਸਰ, ਤੁਹਾਡਾ ਵਿਊ ਪੁਆਇੰਟ ਆ ਗਿਆ, ਬਿਲਕੁਲ ਸਹੀ, ਤੁਸੀਂ ਆਪਣਾ ਨਜ਼ਰੀਆ, ਤੁਹਾਡਾ ਵਿਊ ਪੁਆਇੰਟ ਆ ਗਿਆ।
ਬਾਦਲ
ਪਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਸਮੇਂ ਦੇ ਲਿਹਾਜ਼ ਨਾਲ ਤੁਸੀਂ ਜਥੇਦਾਰ ਮੋਹਨ ਸਿੰਘ ਤੁੜ ਦੇ ਪੰਥਕ ਇਕੱਠ ਦੀ ਗੱਲ ਕੀਤੀ ਹੈ। ਇੱਕ ਸਵਾਲ ਇਹ ਵੀ ਆ ਰਿਹਾ ਹੈ ਕਿ 19 ਅਗਸਤ ਨੂੰ ਬਾਬਾ ਬਕਾਲਾ ਵਿਖੇ ਫੇਰ ਇੱਕ ਪੰਥਕ ਇਕੱਠ ਹੋ ਰਿਹਾ ਹੈ, ਭਾਈ ਅੰਮ੍ਰਿਤਪਾਲ ਦੀ ਰਿਹਾਈ ਦਾ ਮੁੱਦਾ ਉਠਾਇਆ ਜਾ ਰਿਹਾ ਹੈ। ਕੀ ਉਸ ਪੰਥਕ ਇਕੱਠ 'ਚ ਵੀ ਇਸ ਤਰ੍ਹਾਂ ਹੀ ਸ਼ਮੂਲੀਅਤ ਹੋਏਗੀ?
ਦੇਖੋ, ਗੱਲ ਇਹ ਆ ਵੀ ਜਿੱਥੇ ਅੰਮ੍ਰਿਤਪਾਲ ਸਿੰਘ ਹੋਣਾਂ ਦੀ ਰਿਹਾਈ ਦੀ ਮੰਗ ਆ, ਅਸੀਂ ਅੱਜ ਨਹੀਂ ਹਮੇਸ਼ਾ ਮੰਗਦੇ ਆ ਰਹੇ ਹਾਂ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ ਸੋਚ ਕੀ ਆ, ਵਿਚਾਰਧਾਰਾ ਕੀ ਆ, ਉਹ ਅਲੱਗ ਗੱਲ ਆ। ਪਰ ਅੰਮ੍ਰਿਤਪਾਲ ਸਿੰਘ ਹੋਣਾਂ ਤੇ ਜਿਹੜੇ ਉਹਨਾਂ ਦੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ, ਉਹਨਾਂ ਤੇ ਧੱਕਾ ਹੋਇਆ, ਜ਼ਿਆਦਤੀ ਹੋਈ ਆ, ਕੇਵਲ ਉਹਨਾਂ ਨਾਲ ਹੀ ਨਹੀਂ ਹੋ ਰਹੀ। ਹੁਣ 18 ਲੱਖ ਲੋਕ ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਉਹਨਾਂ ਨਾਲ ਵੀ ਜ਼ਿਆਦਤੀ ਹੋ ਰਹੀ ਆ। ਹੁਣ ਤਾਂ ਇਕੱਲਾ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮਨੁੱਖੀ ਹੱਕਾਂ ਦਾ ਸਵਾਲ ਨਹੀਂ, ਹੁਣ ਤਾਂ 18 ਲੱਖ ਲੋਕਾਂ ਦੇ ਮਨੁੱਖੀ ਹੱਕਾਂ ਦਾ ਸਵਾਲ ਵੀ ਹੈ ਜਿਨ੍ਹਾਂ ਨੇ ਉਹਨੂੰ ਚੁਣ ਕੇ ਭੇਜਿਆ। ਸੋ ਇਸ ਲਈ ਉਸ ਇਕੱਠ ਵਿੱਚ ਜਾਣਾ ਕਿਵੇਂ ਕਰਨਾ ਹੈ, ਸਾਡੀ ਪਾਰਟੀ ਮਤਲਬ ਜਲਦੀ ਮੀਟਿੰਗ ਕਰਕੇ ਅਸੀਂ ਤੈਅ ਕਰਾਂਗੇ।
ਜੀ
ਪਰ ਅਸੀਂ ਪਬਲਿਕਲੀ ਜਨਤਕ ਤੌਰ ਤੇ ਇਹ ਕਹਿ ਚੁੱਕੇ ਹਾਂ ਔਰ ਕਹਿੰਦੇ ਹਾਂ ਕਿ ਉਹ ਧੱਕੇ ਜ਼ਬਰਦਸਤੀ ਤੇ ਧੱਕੇ ਦੇ ਵਿਰੁੱਧ Punjabi ਹਮੇਸ਼ਾ ਲੜਦੇ ਰਹੇ ਆ, ਸ਼੍ਰੋਮਣੀ Akalidal ਹਮੇਸ਼ਾ ਲੜਦਾ ਰਿਹਾ। ਮਾਨਵੀ ਹੱਕਾਂ ਲਈ ਸਾਡੇ ਗੁਰੂ ਨੇ ਸ਼ਹਾਦਤ ਦਿੱਤੀ ਆ ਤੇ ਮਾਨਵੀ ਹੱਕਾਂ ਦੀ ਰਾਖੀ ਕਰਨਾ ਸਾਨੂੰ ਗੁਰੂ ਸਾਹਿਬਾਨ ਨੇ ਸਿਖਾਇਆ।
ਜੀ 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 ਪ੍ਰੋਫੈਸਰ ਸਾਹਿਬ,
ਉਹਨਾਂ ਦੀ ਇਸ ਘੋਰ ਨਿੰਦਾ ਕਰਦੇ ਹਾਂ ਨਾਲ ਜੋ ਹੋ ਰਿਹਾ।
ਤੁਹਾਡਾ ਵਿਊ ਪੁਆਇੰਟ ਇਸ ਮੁੱਦੇ ਤੇ ਆ ਗਿਆ। ਇੱਕ ਸਵਾਲ ਜਿਹੜਾ ਸ਼ਾਇਦ ਦਰਸ਼ਕ ਵੀ ਜਿਹੜੇ ਦੁਨੀਆ ਭਰ 'ਚ ਦੇਖ ਰਹੇ, ਸੁਣ ਰਹੇ, ਜਾਣਨਾ ਚਾਹੁੰਦੇ ਹੋਣਗੇ। ਤੁਸੀਂ ਗੱਲ ਕੀਤੀ ਹੈ ਡੈਲੀਗੇਟ ਇਜਲਾਸ ਦੀ, ਕੀ ਸੰਭਾਵਨਾ ਹੋ ਸਕਦੀ ਹੈ ਕਿ ਕਿੰਨੇ ਕੁ ਦਿਨਾਂ 'ਚ ਡੈਲੀਗੇਟ ਇਜਲਾਸ ਬੁਲਾਇਆ ਜਾ ਸਕਦਾ ਹੈ? ਮੈਂ ਤਾਂ ਨਹੀਂ ਕਹਾਂਗਾ ਕਿ ਕੌਣ ਪ੍ਰਧਾਨ ਹੋਏਗਾ, ਆਪਾਂ ਹੁਣੇ ਤੁਸੀਂ ਨਸ਼ਰ ਕਰੋਗੇ, ਨਾ ਹੀ ਮੈਂ ਬੀਇੰਗ ਜਰਨਲਿਸਟ ਸਵਾਲ ਪੁੱਛਾਂਗਾ ਤੁਹਾਨੂੰ, ਪਰ ਕਿਸ ਤਰ੍ਹਾਂ ਦੀ ਪ੍ਰਧਾਨਗੀ ਹੋ ਸਕਦੀ ਹੈ, ਕਿੱਦਾਂ ਦੇ ਪਿਛੋਕੜ ਵਾਲੇ ਪ੍ਰਧਾਨ ਹੋ ਸਕਦੇ ਔਰ ਕਿੰਨੇ ਕੁ ਦਿਨਾਂ 'ਚ ਪੋਸੀਬਿਲਿਟੀ, ਕਿਉਂਕਿ ਜੋ ਪਰਿਸਥਿਤੀਆਂ ਬਣੀਆਂ ਹੋਈਆਂ ਉਹਦੇ ਮੁਤਾਬਕ ਇਸ ਵੇਲੇ ਬਿਲਕੁਲ ਹੀ ਗੈਰ ਯਕੀਨੀ ਦੀ ਸਥਿਤੀ ਬਣੀ ਵੀ ਹੈ Akalidal ਦੇ ਲਈ।
ਦੇਖੋ, ਵਾਕਈ ਤੁਸੀਂ ਜੋ ਗੱਲ ਕਹੀ ਆ, Akalidal ਲਈ ਗੈਰ ਯਕੀਨੀ ਵਾਲੀ ਸਿਚੁਏਸ਼ਨ ਬਣੀ ਹੋਈ ਆ। Akalidal ਹੈਡਲੈਸ ਹੋਇਆ ਪਿਆ। Akalidal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਜਿਹੜੇ ਗੰਭੀਰ ਇਲਜ਼ਾਮ ਜਿਹੜੇ ਲੱਗ ਰਹੇ ਸੀ ਲਗਾਤਾਰ, ਉਹ ਜੱਗ ਜ਼ਾਹਰ ਹੋ ਗਏ, ਉਹ ਸੱਚ ਪ੍ਰਗਟ ਹੋ ਗਿਆ। ਚਸ਼ਮਦੀਦ ਗਵਾਹ ਜਿਹੜੇ ਪੁਕਾਰ ਪੁਕਾਰ ਕੇ ਸਬੂਤਾਂ ਨਾਲ ਸਾਹਮਣੇ ਆ ਗਏ ਤੇ ਹੁਣ ਉਹ ਤੇ ਪਰਦਾ ਪਾਉਣ ਲਈ, ਮਿੱਟੀ ਪਾਉਣ ਲਈ, ਲੁਕਾਉਣ ਲਈ ਹੁਣ ਹਰ ਤਰ੍ਹਾਂ ਦੇ ਕੰਡੇ ਵਰਤੇ ਜਾ ਰਹੇ ਆ, ਇਲਜ਼ਾਮਬਾਜ਼ੀਆਂ ਨਿੱਜੀ ਲਾਈਆਂ ਜਾ ਰਹੀਆਂ ਨੇ। ਮਤਲਬ ਆਪਣੇ ਗੁਨਾਹ ਲੁਕੋ ਕੇ ਦੂਜਿਆਂ ਤੇ ਲਾਉਣ ਦਾ ਯਤਨ ਕੀਤਾ ਜਾ ਰਿਹਾ ਤਾਂ ਕਿ ਜਿਹੜੀ ਲੋਕਾਂ ਦਾ ਧਿਆਨ ਆ ਦੂਜੇ ਪਾਸੇ ਚਲਿਆ ਜਾਵੇ। ਮਤਲਬ ਇਹਦੇ ਬਾਵਜੂਦ ਇਹਨਾਂ ਦੇ ਜਿਹੜਾ ਜੋ ਇਹਨਾਂ ਨੇ ਜੋ ਕੁਝ ਕੀਤਾ ਉਹ ਲੁਕ ਨਹੀਂ ਰਿਹਾ ਤੇ ਇਸੇ ਕਰਕੇ ਲੋੜ ਮਹਿਸੂਸ ਹੋਈ ਸੀ, ਬਤੌਰ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਹੋਣਾਂ ਨੇ ਇਹ ਤੈਅ ਕੀਤਾ ਸੀ ਕਿ ਹੁਣ ਹੋਰ ਕੋਈ ਚਾਰਾ ਨਹੀਂ ਰਿਹਾ, ਜਨਰਲ ਡੈਲੀਗੇਟਸ ਨੂੰ ਬੁਲਾ ਕੇ ਕੋਈ ਨਾ ਕੋਈ ਪਾਰਟੀ ਦੀ ਨਵੀਂ ਰੂਪਰੇਖਾ ਬਣਾ ਕੇ ਪਾਰਟੀ ਨੂੰ ਅੱਗੇ ਤੋਰਨ ਦਾ ਬੰਨ ਨੂੰ ਬੰਨਿਆ ਜਾਵੇ। ਲੈ ਉਸ ਗੱਲ ਤੇ ਗੁੱਸੇ 'ਚ ਆ ਗਏ, ਉਸ ਗੱਲ ਤੇ ਢੀਂਡਸਾ ਸਾਹਿਬ ਨੂੰ ਵੀ ਕੱਢਤਾ। ਮਤਲਬ ਇਹ ਤਾਂ ਉਹੀ ਗੱਲ ਕਰੀ ਨਾ, ਜਿਵੇਂ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚੋਂ ਜੇ ਮਾੜਾ ਜਿਹਾ ਵੀ ਕਿਸੇ ਨੇ ਉੱਧਰ ਤੇ ਗੱਲ ਕੀਤੀ, ਉਹਨੂੰ ਕੱਢ ਦੋ। ਇਹ ਪਾਰਟੀ ਦੇ ਇੱਕ ਵਿਧਾਨ ਹੁੰਦਾ, ਕਾਨੂੰਨ ਹੁੰਦਾ, ਕਾਇਦੇ ਹੁੰਦੇ ਆ, ਸਿਸਟਮ ਹੁੰਦਾ। ਮਤਲਬ ਆਹੀ ਤਾਂ ਤਰਾਸਦੀ ਆ। ਇਸੇ ਕਰਕੇ ਤਾਂ ਪਾਰਟੀ ਆਕਾਸ਼ ਤੋਂ ਫਰਸ਼ ਤੇ ਆਈ ਆ, ਇਸੇ ਕਰਕੇ ਤਾਂ ਨਿਘਾਰ ਆਇਆ। ਤੇ ਮੈਂ ਸਮਝਦਾ ਕਿ
ਪ੍ਰੋਫੈਸਰ ਸਾਹਿਬ, ਡੈਲੀਗੇਟ ਇਜਲਾਸ, ਆਪਾਂ ਡੈਲੀਗੇਟ ਇਜਲਾਸ ਦੇਖੋ, ਮੈਂ ਦਰਸ਼ਕਾਂ ਦੀ ਜਾਣਕਾਰੀ ਲਈ, ਪੋਸੀਬਿਲਿਟੀ ਕਿੰਨੇ ਦਿਨਾਂ 'ਚ ਹੋ ਸਕਦੀ ਹੈ ਔਰ ਕਿਸ ਤਰ੍ਹਾਂ ਦੇ ਪਿਛੋਕੜ ਵਾਲੇ ਪ੍ਰਧਾਨ ਆ ਸਕਦੇ ਆ?
ਦੇਖੋ ਜਗਤਾਰ ਜੀ, ਅਸੀਂ ਪਹਿਲਾਂ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦੀ ਬਰਸੀ ਆ 20 ਅਗਸਤ ਦੀ, ਉਹਦੀ ਤਿਆਰੀ 'ਚ ਲੱਗੇ ਹੋਏ ਆ। ਇਨ ਦੇ ਮੀਨ ਵਾਈਲ ਜਲਦੀ ਹੀ ਬੁਲਾਉਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਤੁਸੀਂ ਕਿਹਾ ਵੀ ਹੁਣ ਗੈਰ ਯਕੀਨੀ ਵਾਲੇ ਹਾਲਾਤ ਬਣੇ ਹੋਏ ਨੇ, ਪਰ ਅਸੀਂ ਇੱਕ ਗੱਲ ਪੱਕੀ ਆ, ਯਕੀਨਨ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ Akalidal ਦੀ ਅਗਵਾਈ ਉਹਨਾਂ ਹੱਥਾਂ ਵਿੱਚ ਹੀ ਦਿੱਤੀ ਜਾਊਗੀ, ਜਿਸ ਤਰ੍ਹਾਂ ਦੀ ਤਵੱਕੋ ਅਕਾਲੀਆਂ ਤੋਂ ਲੋਕ ਕਰਦੇ ਨੇ ਕਿ ਅਕਾਲੀਆਂ ਦਾ ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ, ਉਹਦੀ ਸ਼ਕਲ ਸੂਰਤ ਕਿਹੋ ਜਿਹੀ ਹੋਣੀ ਚਾਹੀਦਾ, ਉਹਦਾ ਪਹਿਰਾਵਾ ਕਿਹੋ ਜਿਹਾ ਹੋਣਾ ਚਾਹੀਦਾ, ਉਹਦਾ ਚਾਲ ਚੱਲਣ ਕਿਹੋ ਜਿਹਾ ਹੋਣਾ ਚਾਹੀਦਾ, ਉਹਦੇ ਕੰਮਕਾਜ ਕਿਹੋ ਜਿਹੇ ਹੋਣੇ ਚਾਹੀਦੇ ਆ, ਉਹਦੀ ਸ਼ੈਲੀ ਕਿਹੋ ਜਿਹੀ ਹੋਣੀ ਚਾਹੀਦੀ ਆ, ਉਹਦਾ ਪਿਛੋਕੜ ਕੁਰਬਾਨੀ ਵਾਲਾ ਕਿੰਨਾ ਕੁ ਹੋਣਾ ਚਾਹੀਦਾ। ਹੁਣ ਜਾਣੀ ਜੇਲ੍ਹਾਂ ਵਿੱਚੋਂ ਨਿਕਲੇ ਅਕਾਲੀ Akalidal ਦੀ ਅਗਵਾਈ ਕਰਨਗੇ, ਹੁਣ ਕਾਰਾਂ ਵਿੱਚੋਂ ਨਿਕਲੇ ਅਕਾਲੀ Akalidal ਦੀ ਅਗਵਾਈ ਨਹੀਂ ਕਰ ਸਕਣਗੇ। ਇਹ ਇਸ ਤਰ੍ਹਾਂ ਦਾ ਬੰਨ ਨੂੰ ਬੰਨਣ ਲਈ ਅਸੀਂ ਵਿਉਂਤਬੰਦੀ ਕਰ ਰਹੇ ਹਾਂ।
ਜੀ ਪ੍ਰੋਫੈਸਰ ਸਾਹਿਬ, ਬਿਲਕੁਲ, ਜਿਹੜਾ ਕਿਸ ਤਰ੍ਹਾਂ ਦਾ ਲੀਡਰਸ਼ਿਪ ਦਾ ਪਹਿਰਾਵਾ ਜਾਂ ਕਿਸ ਤਰ੍ਹਾਂ ਲੀਡਰਸ਼ਿਪ ਦਾ ਮੂਡ ਹੋਏਗਾ, ਤੁਸੀਂ ਉਸ ਦਾ ਜ਼ਿਕਰ ਕਰ ਰਹੇ ਹੋ। ਲੀਡਰਸ਼ਿਪ ਨਾਲ ਜੁੜਿਆ ਬਾਈ ਸਵਾਲ ਹੈ, ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਤੁਸੀਂ ਕਿਹਾ ਕਿ ਉਹਦੇ ਬਾਰੇ ਸਵਾਲ ਉਠਾਏ ਗਏ, ਸਮੇਂ ਮੁਤਾਬਕ ਉਹਨਾਂ ਨੇ ਜਿਹੜਾ ਉਹਨਾਂ ਮੁੱਦਿਆਂ ਤੇ ਕੋਈ ਜਵਾਬ ਨਹੀਂ ਦਿੱਤਾ। ਕਿਧਰੇ ਇਹ ਵੀ ਸਵਾਲ ਉੱਠ ਰਿਹਾ ਹੈ ਕਿ ਵੀ ਜਿਹੜੀ ਇਹ ਆਪਾਂ Akalidal ਦੇ ਸੁਧਾਰ ਲਹਿਰ ਦੀ ਗੱਲ ਕਰ ਰਹੇ ਹਾਂ, ਉਹਦੇ ਦੇਰੀ ਨਹੀਂ ਹੋਊਗੀ? ਦੇਰੀ ਨਾਲ ਪਛੜ ਕੇ ਸ਼ੁਰੂ ਕੀਤਾ ਗਿਆ, ਜੇ ਕਿਤੇ ਪਹਿਲਾਂ ਹੁੰਦੀ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ। ਇਹ ਕਿਹਾ ਜਾ ਰਿਹਾ ਕਿ ਲੰਬਾ ਸਮਾਂ ਜਿਹੜੀ ਚੁੱਪੀ ਹੈ ਉਹ ਸਵਾਲ ਵੀ ਉਠਾਉਂਦੀ ਹੈ।
ਦੇਖੋ ਜਗਤਾਰ ਜੀ, ਇਹ ਸੱਚ ਆ ਵੀ ਲੰਮਾ ਸਮਾਂ ਦੀ ਚੁੱਪੀ ਸਵਾਲ ਖੜੇ ਕਰਦੀ ਆ, ਕੁਦਰਤੀ ਕਰਦੀ ਆ, ਪਰ ਕਈ ਵਾਰੀ ਜੇ ਪਹਿਲਾਂ ਕਰਦੇ ਫਿਰ ਲੋਕਾਂ ਨੇ ਕਹਿਣਾ ਸੀ ਕਾਹਲੀ ਕੀਤੀ, ਤੁਸੀਂ ਇੰਤਜ਼ਾਰ ਨਾ ਕੀਤਾ। ਮਤਲਬ ਸਾਡਾ ਯਤਨ ਸੀ ਵੀ ਕਿਸੇ ਨਾ ਕਿਸੇ, ਕਿਸੇ ਨਾ ਕਿਸੇ, ਕਿਸੇ ਨਾ ਕਿਸੇ, ਕਦੀ ਨਾ ਕਦੀ ਸਰ ਸੁਖਬੀਰ ਸਿੰਘ ਬਾਦਲ ਹੋਰੀ ਗੱਲ ਸਮਝ ਜਾਣਗੇ, ਕਿਉਂਕਿ ਲੋਕ ਵਾਰ-ਵਾਰ ਫਤਵਾ ਦੇ ਰਹੇ ਸੀ, ਲੋਕ ਵਾਰ-ਵਾਰ ਸ਼੍ਰੋਮਣੀ Akalidal ਨੂੰ ਨਕਾਰ ਰਹੇ ਸੀ। ਲੋਕਾਂ ਨੇ 34% ਤੋਂ ਨਕਾਰਦੇ ਨਕਾਰਦੇ ਤੇ ਫਿਰ ਕਿਤੇ 24%, ਕਿਤੇ 18%, ਕਿਤੇ 12% ਤੇ ਫਿਰ ਹੁਣ ਜਲੰਧਰ ਪੱਛਮੀ ਤੇ ਮੇਰਾ ਖਿਆਲ 0.1% ਤੇ ਲਿਆਣ ਕੇ ਖੜਾ ਕਰਤਾ, ਮਤਲਬ ਨੇੜੇ ਤੇੜੇ ਵੀ ਜਮੀ ਹੇਠਾਂ ਲਾਤਾ। ਤੋ ਇਸ ਕਰਕੇ ਇਹ ਜਿਹੜੀ ਸਿਚੁਏਸ਼ਨ Akalidal 'ਚ ਬਣ ਰਹੀ ਸੀ, ਜੋ ਕਹਿੰਦੇ ਇੰਤਹਾ ਹੋ ਗਈ, ਜਦੋਂ ਪਾਣੀ ਸਿਰ ਤੋਂ ਲੰਘ ਗਿਆ ਉਦੋਂ ਫਿਰ ਸਾਨੂੰ ਕਦਮ ਪੁੱਟਿਆ ਪਿਆ। ਤੇ ਇਸ ਗੱਲ, ਇਸ ਦੇਰੀ ਦੀ ਅਸੀਂ ਖਿਮਾ ਜਾਚਕਾ ਵੀ ਕੀਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ, ਗੁਰੂ ਤੋਂ, ਗੁਰੂ ਦੇ ਪੰਥ ਤੋਂ। ਮਤਲਬ ਇਸ ਗੱਲ ਦੀ ਅਸੀਂ ਮਹਿਸੂਸ ਵੀ ਕੀਤਾ, ਪਰ ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ। ਤੇ ਹੁਣ ਅਸੀਂ, ਮੈਂ ਸਮਝਦਾ ਇਸ ਗੱਲ ਨੂੰ ਖੁਸ਼ਕਿਸਮਤ ਵੀ ਸਮਝਦੇ ਹਾਂ ਵੀ ਅਸੀਂ ਪਹਿਲਾਂ ਜਾਂਚ ਦੀ ਗੱਲ ਪਹਿਲਾਂ ਅਲਾਰਮ ਕਰਤਾ ਸੀ। ਇਹ ਵੱਖਰੀ ਗੱਲ ਆ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਮਝ ਨਹੀਂ ਆਈ। ਜੇ ਉਹਨਾਂ ਦੇ ਸਮਝ ਆ ਜਾਂਦੀ ਸਾਡੀ ਕਹੀ ਗੱਲ, ਜੇ ਉਹ ਸਾਡੀ ਸੁਹਿਰਦ ਰਾਏ ਨੂੰ ਮੰਨਦੇ ਤਾਂ ਆਹ ਪਰਦੇ ਫਾਸ਼ ਨਾ ਹੁੰਦੇ ਜਿਹੜੇ ਅੱਜ ਹੋ ਰਹੇ ਆ, ਕਿਉਂਕਿ ਸਾਰਾ ਕੁਝ ਸਾਹਮਣੇ ਤਾਂ ਹੀ ਆ ਰਿਹਾ ਜਦੋਂ ਉਹ ਅੜੀ ਕਰੀ ਬੈਠੇ ਆ, ਜਦੋਂ ਉਹ ਜਿੱਦ ਕਰੀ ਬੈਠੇ ਆ।
ਤਾਂ ਇਹ ਪ੍ਰਸਥਿਤੀਆਂ ਨਾ ਬਣਦੀਆਂ। ਜੀ ਬਿਲਕੁਲ, ਜੀ ਜੀ।
ਅਸੀਂ ਕਈ ਵਾਰੀ ਸਮਝਾਇਆ ਵੀ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰੀਦੀ, ਲੋਕਾਂ ਦੇ ਫਤਵੇ ਅੱਗੇ ਅੜਨਾ ਨਹੀਂ ਚਾਹੀਦਾ। ਲੋਕਾਂ ਨੇ ਹੁਣ ਜਿੱਦ ਫੜ ਲਈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਅਸੀਂ Akalidal ਨਹੀਂ ਪ੍ਰਵਾਨ ਕਰਨਾ। ਤੇ ਹੁਣ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਲੋਕਾਂ ਦੇ ਫਤਵੇ ਅੱਗੇ ਹੱਥ ਖੜੇ ਕਰ ਦੇਣੇ ਚਾਹੀਦੇ ਸੀ, ਨਿਮਰਤਾ ਨਾਲ, ਪਿਆਰ ਨਾਲ, ਸਤਿਕਾਰ ਨਾਲ, ਵੀ ਜੋ ਕੁਝ ਕਰ ਲਿਆ ਕਰ ਲਿਆ, ਤੇ ਹੁਣ ਮੈਂ ਪਿੱਛੇ ਤੇ ਪਾਰਟੀ ਵੀ ਬਾਅਦ ਪੰਜਾਬ ਦਾ ਤੇ ਕਿਸੇ
ਇੱਕ ਸਵਾਲ ਜੀ ਜੀ ਪ੍ਰੋਫੈਸਰ, ਮਿਹਰਬਾਨੀ ਪ੍ਰੋਫੈਸਰ ਜੀ। ਪ੍ਰੋਫੈਸਰ, ਸਮੇਂ ਦੀ ਮਜਬੂਰੀ ਹੈ, ਇੱਕ ਸਵਾਲ ਮੈਂ ਦਰਸ਼ਕਾਂ ਲਈ ਜ਼ਰੂਰ ਲੈਣਾ ਚਾਹਾਂਗਾ। ਉਹ ਸਵਾਲ ਹੈ ਸਿੰਘ ਸਾਹਿਬਾਨ ਬਾਰੇ। ਦੇਖੋ, ਸਿੰਘ ਸਾਹਿਬਾਨ ਬਾਰੇ ਜਦੋਂ ਤੁਸੀਂ ਕਹਿ ਹੀ ਰਹੇ ਹੋ, ਜਾ ਕੇ ਪੱਤਰ ਦੇ ਕੇ ਆਏ ਹੋ, ਦੋਸ਼ ਪੱਤਰ, ਉਹਦੇ ਤੇ ਸਪਸ਼ਟੀਕਰਨ ਵੀ ਦਿੱਤਾ ਹੈ, ਕੀ ਤਵੱਕੋ ਅਜੇ ਵੀ ਕੀਤੀ ਜਾ ਰਹੀ ਹੈ ਕਿ ਸਿੰਘ ਸਾਹਿਬਾਨ ਕੋਈ ਸਿੱਖ ਭਾਵਨਾ ਜਾਂ ਸਿੱਖ ਪੰਥ ਜਿਸ ਤਰ੍ਹਾਂ ਚਾਹੁੰਦਾ ਹੈ ਉਸ ਤਰ੍ਹਾਂ ਦਾ ਫੈਸਲਾ ਲੈਣਗੇ? ਕਿਉਂਕਿ ਅਜੇ ਕੋਈ ਗੱਲ ਸਾਹਮਣੇ ਮੀਟਿੰਗ ਦੀ ਜਾਂ ਫੈਸਲੇ ਦੀ ਆਈ ਨਹੀਂ।
ਜਗਤਾਰ ਜੀ, ਦੂਜਾ ਸਵਾਲ ਵੀ ਉੱਠ ਰਿਹਾ ਸੀ, ਲੋਕ ਕਹਿੰਦੇ ਨੇ ਵੀ ਜੇ ਹੁਣ ਵੀ ਨਹੀਂ ਕਰਨਗੇ ਸਿੰਘ ਸਾਹਿਬ ਫਿਰ ਕਦੋਂ ਕਰਨਗੇ? ਦੁਨੀਆ ਭਰ ਦਾ ਨਾਨਕ ਨਾਮ ਲੇਵਾ ਤੜਫ ਉੱਠਿਆ, ਕੁਰਲਾ ਰਿਹਾ, ਪੁਕਾਰ ਰਿਹਾ। ਮੈਂ ਜੋ ਹਾਲਾਤ ਸਾਹਮਣੇ ਆ ਰਹੇ ਆ ਪਿਛਲੇ ਕਈ ਦਿਨਾਂ ਤੋਂ ਕਿ ਕੀ ਕੁਝ ਵਾਪਰਦਾ ਰਿਹਾ, ਪਰ ਤੁਸੀਂ ਹੈਰਾਨ ਹੋਵੋਗੇ ਵੀ ਹਿੰਦੀ ਦੀ Punjabi ਵੀ ਆਪੇ ਬਣਾ ਲਈ, ਦਸਤਖਤ ਵੀ ਆਪੇ ਕਰ ਲਏ, ਚਿੱਠੀਆਂ ਵੀ ਆਪੇ ਉੱਧਰ ਉੱਧਰ ਕਰ ਲਈਆਂ, ਔਰ ਬੰਦਾ ਵੀ ਵਿਚੋਲਾ ਉਹ ਬਣਾ ਲਿਆ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਦੋਸ਼ ਹੋਣ। ਤੇ ਹੁਣ ਇਹ ਪਰਦੇ ਪਾ ਰਹੇ ਨੇ, ਮਿੱਟੀ ਪਾ ਰਹੇ ਨੇ, ਲੁਕੋ ਰਹੇ ਨੇ, ਕਦੇ ਕਿਸੇ ਨੂੰ ਕੱਢ ਕੇ, ਕਦੇ ਕਿਸੇ ਨੂੰ ਰੱਖ ਕੇ, ਕਦੇ ਕਿਸੇ ਨੂੰ ਫਲਾਣੇ ਦੀ ਸਾਜ਼ਿਸ਼ ਆ, ਢਿਮਕੇ ਦੀ ਸਾਜ਼ਿਸ਼ ਆ। ਵੀ ਇਹ ਲੋਕ ਨਿਆਣੇ ਆ, ਲੋਕਾਂ ਦੇ ਸਾਹਮਣੇ ਇਹ ਜਿਹੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਤਾਂ ਮੂਰਖ ਨਾ ਬਣਾ ਲਓ, ਲੋਕਾਂ ਨੂੰ ਥੋੜ੍ਹਾ ਮੂਰਖ ਬਣਾ ਸਕਦੇ ਹੋ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਕੇਵਲ ਤੇ ਕੇਵਲ ਘਬਰਾਹਟ 'ਚ ਨੇ, ਬੁਖਲਾਹਟ 'ਚ ਨੇ, ਤੇ ਹੁਣ ਇਹ ਹੱਥ ਪੈਰ ਜਿਵੇਂ ਡੁੱਬਦਾ ਬੰਦਾ ਮਾਰਦਾ, ਉਹ ਹਾਲਾਤ ਦੇ ਵਿੱਚ ਪਹੁੰਚ ਗਏ। ਸੋ ਅਸੀਂ ਤਾਂ ਹੁਣ ਵੀ ਕਹਿੰਦੇ ਹਾਂ, ਅੱਜ ਵੀ ਕਹਿੰਦੇ ਹਾਂ ਕਿ ਜਿਹੜੀ ਇਹ ਪਾਰਟੀ ਆ ਇਹਨੂੰ ਬਚਾ ਲਓ, ਇਹ ਤੇ ਤਰਸ ਕਰੋ। ਔਰ ਜਿਹੜੇ ਗੈਰ ਅਕਾਲੀ ਲੋਕ ਜਿਨ੍ਹਾਂ ਨੇ ਕਦੇ Akalidal ਲਈ ਕੱਖ ਕਰਿਆ ਨਹੀਂ ਹੈ, ਕੇਵਲ ਚਾਪਲੂਸੀ ਕਰਕੇ, ਕੇਵਲ ਚੁਗਲੀਆਂ ਕਰਕੇ, ਕੇਵਲ ਝੋਲੀ ਚੁੱਕ ਕੇ ਮਤਲਬ Akalidal ਦੇ ਲੀਡਰਸ਼ਿਪ ਦੇ ਨੇੜੇ ਲੱਗ ਗਏ, ਉਹ ਲੋਕਾਂ ਦੇ ਕਹਿਣ ਤੇ Akalidal ਨੂੰ ਤਬਾਹ ਨਾ ਕਰੋ। ਸਹੀ ਮਾਇਨੇ ਵਿੱਚ ਅੱਜ ਵੀ ਮੈਂ ਸਮਝਦਾ ਜੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਕੋਈ ਸਿਆਣਪ ਵਾਲੀ, ਸੂਝ ਵਾਲੀ ਕੋਈ ਰਾਏ ਦੇਵੇ, ਉਹ ਇਹੀ ਹੋ ਸਕਦੀ ਆ ਕਿ ਉਹਨਾਂ ਨੂੰ ਪਰੇ ਹਟ ਜਾਣਾ ਚਾਹੀਦਾ, ਲਾਂਭੇ ਹੋ ਜਾਣਾ ਚਾਹੀਦਾ। ਹੁਣ ਇੰਨਾ ਸੱਚ ਸਾਹਮਣੇ ਆਉਣ ਤੋਂ ਬਾਅਦ ਵੀ ਜੇ ਉਹ ਜਿੱਦ ਕਰਨਗੇ ਤਾਂ ਬਹੁਤ ਵੱਡਾ ਮੈਂ ਸਮਝਦਾ ਇਤਿਹਾਸ ਸਵਾਲ ਪੁੱਛੇਗਾ ਉਹਨਾਂ ਤੋਂ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਤੁਸੀਂ ਸਾਨੂੰ ਇੰਨਾ ਸਮਾਂ ਦਿੱਤਾ। ਇਹ ਸਨ ਸ਼੍ਰੋਮਣੀ Akalidal ਦੇ ਕੱਦਾਵਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਪੰਥ 'ਚ Akalidal ਦੀ ਲੀਡਰਸ਼ਿਪ ਨੂੰ ਲੈ ਕੇ ਕਿਸ ਤਰ੍ਹਾਂ ਦਾ ਘਮਸਾਨ ਹੈ, ਇਹਨਾਂ ਮੁੱਦਿਆਂ ਤੇ ਪ੍ਰੋਫੈਸਰ ਚੰਦੂਮਾਜਰਾ ਨੇ ਦਿੱਤਾ ਹੋਕਾ ਕਿ ਪੰਥ ਦੀ ਪਹਿਰੇਦਾਰੀ ਔਰ ਸ਼੍ਰੋਮਣੀ Akalidal ਦੀ ਪ੍ਰਧਾਨਗੀ ਉਸ ਹਸਤੀ ਕੋਲੇ ਜਾਏਗੀ ਜਿਹੜਾ ਲੱਗੇਗਾ ਕਿ ਹਾਂ, ਇਸ ਤਰ੍ਹਾਂ ਦੇ ਹੋਣੇ ਚਾਹੀਦੇ Akalidal ਦੇ ਪ੍ਰਧਾਨ। ਨਜ਼ਰਾਂ ਬਣੀਆਂ ਰਹਿਣਗੀਆਂ ਇਹਨਾਂ ਮੁੱਦਿਆਂ ਤੇ, ਪਰ ਆਪਾਂ ਤੁਹਾਡੇ ਸਾਰਿਆਂ ਵੱਲੋਂ ਪ੍ਰੋਫੈਸਰ ਚੰਦੂਮਾਜਰਾ ਦੇ ਇੱਕ ਵਾਰ ਫੇਰ ਧੰਨਵਾਦੀ ਹਾਂ। ਤੁਹਾਡੇ ਵੱਲੋਂ ਇਜਾਜ਼ਤ ਲੈਣ ਦੇ ਨਾਲ ਇੱਕ ਸੁਨੇਹਾ, ਇੰਜੀ ਅਗਲੇ ਹਫਤੇ ਆਪਾਂ ਫੇਰ ਕਿਸੇ ਹੋਰ ਅਹਿਮ ਹਸਤੀ ਨਾਲ ਕਰਾਂਗੇ ਮੁਲਾਕਾਤ। ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।